ਬੀਬੀ ਪ੍ਰਭਲੀਨ ਕੌਰ ਦਾ ਮਾਮਲਾ ਸਭ ਨੂੰ ਯਾਦ ਹੈ। ਉਹਨਾਂ ਦਿੱਤੇ ਬਿਆਨ ਨੂੰ ਲੈ ਕੇ ਜਿੱਥੇ ਇੱਕ ਪਾਸੇ ਮੀਡੀਆ ਦੇ ਵਿੱਚ ਕਾਫੀ ਵਿਵਾਦ ਬਣਿਆ ਰਿਹਾ ਤੇ ਅਜਿਹੇ ਵਿਵਾਦਾਂ ਤੋਂ ਬਾਅਦ ਬੀਬੀ ਪ੍ਰਭਲੀਨ ਕੌਰ ਸੋਸ਼ਲ ਮੀਡੀਆ ਤੇ ਲਾਈਵ ਹੋਣ ਦੀਆਂ ਸਾਰੀਆਂ ਜੋ ਖਬਰਾਂ ਸਾਹਮਣੇ ਆਈਆਂ, ਉਸ ਤੋਂ ਬਾਅਦ ਬੀਬੀ ਪ੍ਰਭਲੀਨ ਕੌਰ ਸ੍ਰੀ ਤਖਤ ਸਾਹਿਬ ਪਹੁੰਚੀ, ਜਿੱਥੇ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਬੀਬੀ ਪ੍ਰਭਲੀਨ ਕੌਰ ਦੇ ਵੱਲੋਂ ਮੁਲਾਕਾਤ ਕੀਤੀ ਗਈ। ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਦੇ ਮੁਖਾਤਿਬ ਹੁੰਦਿਆਂ ਬੀਬੀ ਪ੍ਰਭਲੀਨ ਕੌਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈ ਕਿ ਉਹ ਨਾ ਤਾਂ ਕੀਰਤਨ ਕਰਨਾ ਛੱਡਣ ਅਤੇ ਨਾ ਹੀ ਕਿਸੇ ਹੋਰ ਚੀਜ਼ ਦੀ ਉਹ ਡਰ ਭੈ ਮੰਨਣ। ਜ਼ਿਕਰ ਖਾਸ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਬੀਬੀ ਪ੍ਰਭਲੀਨ ਕੌਰ ਦੇ ਵੱਲੋਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ ਵਿਵਾਦ ਅਤੇ ਚਰਿੱਤਰ ਹੱਤਿਆ ਦੇ ਬਾਵਜੂਦ ਉਹਨਾਂ ਦਾ ਸਮਰਥਨ ਕੀਤਾ ਆ। ਬੀਬੀ ਪ੍ਰਭਲੀਨ ਕੌਰ ਨੇ ਕਿਹਾ ਹੈ ਕਿ ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਜੋ ਵੀ ਗੱਲ ਸਟੇਜ ਤੇ ਕਰਨੀ ਹੈ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ ਤੇ ਧਿਆਨ ਰੱਖਦੇ ਹੋਏ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ, ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮੈਂ ਧੀ ਹਾਂ, ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ। ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ, ਕਿਉਂਕਿ ਮੈਂ ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹ ਰਹੀ। ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ। ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁੱਕਾ ਹੈ, ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ, ਅੱਜ ਇੱਥੇ ਆ ਕੇ ਉਹ ਦੂਰ ਹੋ ਗਈ ਕਿ ਸਿੱਖਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਆਉਣਾ। ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ, ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ। ਤੁਸੀਂ ਲੈਟਰ ਭੇਜਿਆ ਹੈ, ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।